ਥਣਾਂ ਦੀ ਕੁਆਲਿਟੀ ਤੁਸੀਂ ਦੇਖ ਲਓ, ਸੋਹਣੇ ਥਣ ਤੁਹਾਨੂੰ ਬਣਨ ਲੱਗੇ, ਜਾਣੀ ਜਿਹੜੇ ਲੰਮੇ ਆ ਥਣ ਪੂਰੇ। ਸਵਾਗਤ ਆ ਮਿੱਤਰੋ, ਅੱਜ ਆਪਾਂ ਪਹੁੰਚੇ ਆ ਬਾਈ ਜੀ ਕੋਲੇ ਤੇ ਪਿੰਡ ਹੈਗਾ ਇਹਨਾਂ ਦਾ ਡਗਰੂ, ਫਾਟਕਾਂ ਦੇ ਕੋਲੇ ਆ। ਆਹ ਦੋ ਵੱਛੀਆਂ ਇਹਨਾਂ ਨੇ ਸੇਲ ਕਰਨੀਆਂ ਵਾ। ਇਹਨਾਂ ਦੇ ਵਿੱਚ ਇੱਕ ਗੱਭਣ ਚੈੱਕ ਪਾਸ ਆ ਤੇ ਇੱਕ ਨਿੱਕੀ ਵੱਛੀ ਆ। ਦੋਨਾਂ ਦੀ ਆਪਾਂ ਡਿਟੇਲ ਬਾਈ ਜੀ ਤੋਂ ਲਵਾਂਗੇ ਵੀ ਕੀ ਡਿਟੇਲ ਆ, ਕਿਹੜੇ ਸੀਮਨ ਦੀਆਂ ਤੇ ਵੀ ਘਰ ਦੀਆਂ ਵਾ, ਚੈੱਕ ਪਾਸ ਆ ਕਿਵੇਂ, ਸਾਰੀ ਗੱਲਬਾਤ ਆਪਾਂ ਕਰਾਂਗੇ। ਜੁੜੇ ਰਹੋ ਵੀਡੀਓ ਨਾਲ। ਜੇ ਕਿਸੇ ਵੀਰ ਨੂੰ ਸਾਂਭਣ ਲਈ ਵੱਛੀਆਂ ਚਾਹੀਦੀਆਂ, ਕਿਉਂਕਿ ਆਉਣ ਵਾਲੇ ਥੋੜੇ ਮਹੀਨੇ ਤਿਆਰ ਹੋਣ ਵਾਲੀ ਆ ਵੱਛੀ ਇਹ, ਆਪਦੀ ਤੁਸੀਂ ਚੰਗੀ ਸਾਂਭ ਸਕਦੇ ਆ, ਅੱਧ ਮੁੱਲ 'ਚ ਹੀ ਤੁਹਾਨੂੰ ਮਿਲ ਜਾਣਗੀਆਂ ਵੱਡੀ ਗਾਂ ਦੇ ਮੁੱਲ 'ਚ। ਤੇ ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਕੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਫੌਜੀ ਆ ਜੀ।
ਬਲਜੀਤ ਸਿੰਘ ਫੌਜੀ ਆ ਜੀ। ਪਿੰਡ ਹੈਗਾ ਤੁਹਾਡਾ ਜੀ?
ਪਿੰਡ ਡਗਰੂ ਆ ਜੀ, ਜ਼ਿਲ੍ਹਾ ਮੋ ਹਾਂਜੀ, ਜ਼ਿਲ੍ਹਾ ਮੋਗਾ ਜੀ।
ਪਿੰਡ ਡਗਰੂ, ਫਾਟਕਾਂ ਦੇ ਕੋਲੇ ਨਾਲ ਹੀ ਉੱਤਰ ਕੇ ਮੁੜ ਕੇ ਘਰ ਹੈ ਨਾ ਜੀ, ਜ਼ਿਲ੍ਹਾ ਮੋਗਾ ਜੀ। ਤੇ ਆਹ ਕਿੰਨੇ ਚਿਰ ਦੀ ਵੱਛੀ ਆ ਬਾਈ ਆਪਣੀ ਆਹ?
ਇਹ ਖੀਰੀ ਆਈ ਹੈ ਜੀ।
ਖੀਰੀ ਹੋਊਗੀ ਹਨਾ ਜੀ ਅਜੇ।
ਹਾਂਜੀ,
ਤੇ ਕਿੰਨੇ ਚਿਰ ਦੀ ਚੈੱਕ ਪਾਸ ਹੋ ਗਈ?
ਦੋ ਮਹੀਨਿਆਂ ਦੇ ਚੈੱਕ ਪਾਸ ਆ ਜੀ।
ਚੈੱਕ ਪਾਸ ਆ।
ਹਾਂਜੀ,
ਮਿੱਤਰੋ ਵੈਸੇ ਤਾਂ ਹਨਾ ਬਾਈ ਜੀ ਹੁਣਾਂ ਵੱਲੋਂ ਗਾਰੰਟੀ ਦੋ ਮਹੀਨੇ ਚੈੱਕ ਪਾਸ ਆ, ਕਿਉਂਕਿ ਜਿਹੜਾ ਡਾਕਟਰ ਮਨਪ੍ਰੀਤ ਦੇ ਘਰੋਂ ਹੀ ਇਹ ਵੀਡੀਓ ਤੇ ਆਪ ਉਹਨਾਂ ਪ੍ਰੈਕਟਿਸ ਕਰਦੇ ਆ, ਉਹਨਾਂ ਦੀ ਚੈੱਕ ਕੀਤੀ ਹੋਈ ਆ। ਪਰ ਜੇ ਕਿਸੇ ਸੱਜਣ ਵੀਰ ਨੇ ਇਹ ਵੱਛੀ ਲੈਣੀ ਆ, ਆਪਦਾ ਡਾਕਟਰ ਨਾਲ ਲਿਆ ਕੇ ਤਸੱਲੀ ਕਰਕੇ, ਦੋ ਮਹੀਨਿਆਂ ਦੀ ਚੈੱਕ ਪਾਸ ਆ ਇਹ, ਇਹਨਾਂ ਵੱਲੋਂ ਪੂਰੀ ਗਾਰੰਟੀ ਆ। ਤੁਸੀਂ ਆਪਦੀ ਤਸੱਲੀ ਆਪਦਾ ਡਾਕਟਰ ਲਿਆ ਕੇ ਕਰਨੀ, ਚੈੱਕ ਪਾਸ ਕਰਕੇ, ਤੇ ਬਾਈ ਹੁਣਾਂ ਨਾਲ ਸੌਦਾ ਤੁਸੀਂ ਰਲਾ ਸਕਦੇ ਆ। ਦੋਨੇ ਵੱਛੀਆਂ ਵਿਕਾਊ ਹਨਾ ਜੀ ਇਹ?
ਹਾਂ, ਦੋਨੋਂ ਵਖਾਓਗੇ।
ਦੋਨੇ ਵਿਕਾਊ। ਇਹਦੀ ਮਾਂ ਦੇ ਦੁੱਧ ਦਾ ਕੀ ਰਿਕਾਰਡ ਸੀਗਾ ਜੀ?
ਸਤਾਰਾਂ ਅਠਾਰਾਂ ਕਿੱਲੋ ਜੀ।
ਸਤਾਰਾਂ ਅਠਾਰਾਂ ਦੇ ਨੇੜੇ ਹਨਾ ਜੀ।
ਹਾਂਜੀ ਹਾਂਜੀ
ਤੇ ਦੁੱਧ ਤਾਂ ਇਹ ਵੀ ਚੰਗਾ ਦੇ ਦੂ ਸਾਂਭਣ ਵਾਲੇ ਬੰਦੇ ਕੋਲੇ ਚਲੀ ਗਈ ਤਾਂ। ਆਪ ਇਹ ਕਿਹੜੇ ਸੀਮਨ ਦੀ ਹੈ?
ਹਾਂਜੀ ਹਾਂਜੀ ਤੇ ਚਾਲੀ ਚਾਰ ਛੱਬੀ ਦੀ।
ਚਾਲੀ ਚਾਰ ਛੱਬੀ ਦੀ ਆਪ ਆ ਇਹ, ਕਿਉਂਕਿ ਡਾਕਟਰ ਆਪ ਕੰਮ ਕਰਦੇ ਆ ਤੇ ਵਧੀਆ ਸੀਮਨ ਹੀ ਲਾਇਆ ਉਹਨਾਂ ਨੇ। ਤੇ ਪਰਲੀ ਵੱਛੀ ਕਿੰਨੇ ਚਿਰ ਦੀ ਹੈ ਜੀ?
ਉਹ ਅੱਠਾਂ ਮਹੀਨਿਆਂ ਜੀ, ਗਿਆਰ੍ਹਵੇਂ ਮਹੀਨੇ ਸਾਲ ਦੀ ਹੋਣਾ ਜੀ।
ਠੀਕ ਆ ਜੀ, ਅੱਠਾਂ ਮਹੀਨੇ ਗਿਆਰ੍ਹਵੇਂ ਮਹੀਨੇ ਉਹਨੇ ਸਾਲ ਦੀ ਹੋਣਾ ਹਨਾ ਜੀ। ਤੇ ਉਹ ਕਿਹੜੇ ਸੀਮਨ ਦੀ ਆ?
ਏ ਬੀ ਐਸ ਦੀ।
ਉਹ ਏ ਬੀ ਐਸ ਸੀਮਨ ਦੀ ਆ।
ਹਾਂਜੀ,
ਠੀਕ ਆ ਜੀ। ਤੇ ਬਾਈ ਕੀ ਮੁੱਲ ਕਰਦੇ ਹੋ ਇਹਨਾਂ ਦੋਨਾਂ ਦਾ?
ਦੋਵਾਂ ਦਾ ਚਾਲੀ ਕਰਦੇ ਜੀ।
ਚਾਲੀ ਕਰਦੇ ਦੋਨਾਂ ਦਾ ਹਨਾ ਜੀ। ਮਾਣ ਤਾਣ ਤਾਂ ਕਰ ਦੋਗੇ ਜੀ?
ਹਾਂ, ਮਾਨ ਤਾਨ ਕਰਦੇ ਜੀ।
ਚਲੋ ਮਾਣ ਤਾਣ ਬਾਈ ਜੀ ਹੁਣੀਆਂ ਦੇ ਕਰ ਦਾਂਗੇ। ਤੇ ਫੌਜੀ ਸਾਹਿਬ ਦੋਨਾਂ ਦਾ ਚਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਦੋਨਾਂ ਵੱਛੀਆਂ ਦਾ, ਤੇ ਅੱਧ ਮੁੱਲ ਜੀ ਬਣ ਜਾਣਗੀਆਂ ਮਿੱਤਰੋ ਦੋ ਵੱਛੀਆਂ ਇਹ। ਆਉਣ ਵਾਲੇ ਦਿਨਾਂ ਦੇ ਵਿੱਚ ਵਧੀਆ ਸੋਹਣੀਆਂ ਤਿਆਰ ਹੋਣ ਵਾਲੀਆਂ ਵੱਛੀਆਂ ਇਹ। ਕਰ ਲਿਓ ਬਾਈ ਜੀ ਹੁਣਾਂ ਨਾਲ ਸੰਪਰਕ। ਫੌਜੀ ਸਾਹਿਬ ਆਪਣਾ ਇੱਕ ਵਾਰੀ ਫੋਨ ਨੰਬਰ ਜ਼ਰੂਰ ਬੋਲ ਦਿਓ ਜੀ
ਅਠਾਨਵੇਂ ਪੰਜ ਪੰਜਾਹ ਜੀ, ਤਿਰਾਸੀ ਨੌ ਸਤੱਤਰ।
ਤੇ ਲੋਕੇਸ਼ਨ ਪ੍ਰੋਪਰ ਬੋਲ ਦਿਓ ਜੀ।
ਲੋਕੇਸ਼ਨ ਪ੍ਰੋਪਰ ਪਿੰਡ ਡਗਰੂ, ਜ਼ਿਲ੍ਹਾ ਮੋਗਾ, ਨਜ਼ਦੀਕ ਦੇਸਰਾਜ ਦੀ ਚੱਕੀ।
ਹਾਂਜੀ ਹਾਂਜੀ, ਦੇਸ ਰਾਜ ਦੀ ਚੱਕੀ ਤੇ ਡਗਰੂ ਫਾਟਕਾਂ ਤੋਂ ਉੱਤਰ ਕੇ ਹਨਾ ਜੀ ਆਪਣਾ ਇੱਥੇ ਘਰ ਆ ਜਾਣਾ, ਕਰ ਲਿਓ।
ਹਾਂਜੀ ਹਾਂਜੀ, ਜਿਹਨੂੰ ਮਰਜ਼ੀ ਪੁੱਛ ਲੈਣ ਜੀ, ਭੱਲਾ ਫੌਜੀ ਜਿਹਨੂੰ ਮਰਜ਼ੀ ਪੁੱਛ ਲੈਣ ਜੀ।
ਹਾਂਜੀ ਬਸ ਠੀਕ ਆ ਜੀ।
ਹਾਂਜੀ,
ਕਰ ਲਓ ਕਰਾਂ ਦੀ ਫੇਸ ਕੁਆਲਿਟੀ ਬਹੁਤ ਵਧੀਆ ਵੱਛੀ ਦੀ ਆ ਤੇ ਛੋਟਾ ਕੰਨ ਲੱਗਿਆ ਹੋਇਆ ਵਾ। ਫੇਸ ਕੁਆਲਿਟੀ ਦੇਖ ਲਓ, ਰੰਗ ਦੀ ਕੁਆਲਿਟੀ ਤੇ ਜਿਹੜੀ ਥਣਾਂ ਦੀ ਬਣਤਰ ਹੈਗੀ ਆ। ਨੇੜੇ ਆਪਾਂ ਜ਼ਿਆਦਾ ਤਾਂ ਨਹੀਂ ਹੁੰਦੇ, ਹੋਰ ਨਾ ਲਾਤੀ ਮਾਰਦੇ। ਲੈ ਵੀ ਕਰਮ ਵਾਲ ਕੇ ਹੋ ਇੱਧਰ ਨੂੰ।
ਤੇ ਥਣਾਂ ਦੀ ਕੁਆਲਿਟੀ ਤੁਸੀਂ ਦੇਖ ਲਓ, ਸੋਹਣੇ ਥਣ ਤੁਹਾਨੂੰ ਬਣਨ ਲੱਗੇ, ਜਾਣੀ ਜਿਹੜੇ ਲੰਮੇ ਆ ਥਣ ਪੂਰੇ। ਇਹ ਦੇਖ ਲਓ ਤੁਸੀਂ ਕਰਮ ਵਾਲੀ ਦੇ, ਤੇ ਕਰ ਲਿਓ ਫਿਰ ਸੰਪਰਕ। ਨਿੱਕੀ ਵੱਛੀ ਵੀ ਤੁਸੀਂ ਦੇਖ ਲਓ। ਤੇ ਜਿਉਂਦੇ ਵਸਦੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।